ਉਹੀ ਕਹਿ ਰਿਹਾ ਕਿ ਆਪਾਂ ਕਿਤੇ ਕਹਿੰਦੇ ਕਿ ਆਪਾਂ ਕਿਤੇ YouTube ਨੂੰ ਕਹਿੰਦੇ ਕਿ YouTube ਸਾਨੂੰ ਪੈਸੇ ਦਿੰਦਾ ਤਾਂ ਆਪਾਂ ਇਦਾਂ ਕਰਦੇ ਹਾਂ। ਇਹ ਜਨਰਲ ਕਮੈਂਟ ਹੁੰਦਾ ਕੰਟੈਂਟ ਕ੍ਰੀਏਟਰ ਦਾ ਕਿ YouTube ਸਾਨੂੰ ਪੈਸੇ ਦੇ ਰਿਹਾ, ਆਪਾਂ ਤਾਂ ਇਦਾਂ ਕਰ ਰਹੇ ਹਾਂ। YouTube ਦੀ ਸਿੱਧੀ ਪਾਲਿਸੀ, ਅਗਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਓਪਨ ਬਾਡੀ ਕਨਸੈਪਟ ਅਗਰ ਦਿਖਾਇਆ ਜਾਂ ਕਿਸੇ ਵੀ ਤਰ੍ਹਾਂ ਦੀ ਤੁਸੀਂ ਮਤਲਬ ਅ, ਜਿਹੜੇ ਆਫੈਂਸਿਵ ਵਰਡਸ ਹੈਗੇ ਆ ਨਾ, ਉਹ ਵੀ ਤੁਸੀਂ ਨਹੀਂ ਬੋਲ ਸਕਦੇ YouTube ਤੇ। YouTube right ਅਵੇ ਤੁਹਾਡੀ ਵੀਡੀਓ ਬਲੌਕ ਕਰ ਦੇਗਾ ਜਾਂ ਡੀਮੋਨੇਟਾਈਜ਼ ਕਰ ਦੇਗਾ। ਕੀ ਪਲੇਟਫਾਰਮ ਦੇ ਵਿੱਚ ਇਹ ਹੈ ਕਿ ਉਹ ਤੁਹਾਨੂੰ ਡਾਇਰੈਕਟਲੀ ਪੈਸੇ ਨਹੀਂ ਦਿੰਦਾ, ਤੁਹਾਨੂੰ ਤੁਸੀਂ ਬ੍ਰਾਂਡ ਐਂਡੋਰਸ ਕਰਦੇ ਹੋ, ਠੀਕ ਹੈ? ਬ੍ਰਾਂਡ ਐਂਡੋਰਸ ਕਿੱਦਾਂ ਕਰਦੇ? ਜਿੱਦਾਂ ਲੋਕਲ ਰੈਸਟੋਰੈਂਟਸ ਹੋ ਗਏ, ਲੋਕਲ ਕਾਰ ਸੈਲਰਸ ਹੋ ਗਏ, ਬੈਟਿੰਗ ਐਪਸ ਹੋ ਗਈ ਸਪੈਸ਼ਲੀ ਜਿਹੜੀਆਂ ਇਹ ਹੈਗੀਆਂ, ਇਹ ਇਦਾਂ ਦੇ ਕੰਟੈਂਟਸ ਨੂੰ ਲੱਭਦੇ ਆ। ਕਿਉਂ? ਕਿਉਂਕਿ ਇਦਾਂ ਦੇ ਜਿਹੜੇ ਕੰਟੈਂਟ, ਜਿਹੜੀ ਅਸ਼ਲੀਲ ਵੀਡੀਓ ਕੰਟੈਂਟ ਬਣਾਉਣ ਵਾਲੇ ਜਿਹੜੇ ਕੰਟੈਂਟ ਕ੍ਰੀਏਟਰ ਆ, ਇਹਨਾਂ ਦੀ Engagement ਇੱਕ ਨਾਰਮਲ ਕੰਟੈਂਟ ਨਾਲੋਂ ਪੰਜ ਟਾਈਮਸ ਜ਼ਿਆਦਾ ਹੈ। ਮਤਲਬ ਈਵਨ ਅਗਰ ਮੈਂ ਇੱਕ ਟਰੈਵਲ ਵਲੌਗ ਬਣਾ ਰਿਹਾ ਹਾਂ ਫੋਰ ਐਗਜ਼ਾਮਪਲ, ਤੇ ਅਗਰ ਮੇਰੀ ਇੱਕ ਵੀਡੀਓ ਦੇ ਉੱਤੇ ਲੱਖ ਵਿਊ ਆ ਰਿਹਾ ਤੇ ਉਸ ਲੱਖ ਵਿਊ ਦੇ ਉੱਤੇ ਦਸ ਹਜ਼ਾਰ ਕਮੈਂਟ ਹੈ, ਦਸ ਹਜ਼ਾਰ ਲਾਈਕ ਹੈ ਜਾਂ ਦੋ ਹਜ਼ਾਰ ਲਾਈਕ ਹੈ ਜਾਂ ਦਸ ਹਜ਼ਾਰ ਲਾਈਕ ਹੈ, ਸੇਮ ਉੱਦਾਂ ਦਾ ਕੰਟੈਂਟ ਅਗਰ ਇੱਕ ਅਸ਼ਲੀਲ ਕਾਮੇਡੀ ਜਾਂ ਅਸ਼ਲੀਲ ਚੀਜ਼ਾਂ ਕਰਨ ਵਾਲਾ ਇੱਕ ਕੰਟੈਂਟ ਕ੍ਰੀਏਟਰ ਅਗਰ ਪਾਏਗਾ ਤਾਂ ਉਹ ਇੱਕ ਲੱਖ ਦੇ ਬਜਾਏ ਉਹਨੂੰ ਦਸ ਲੱਖ ਵਿਊਜ਼ ਹੋਣਗੇ।
ਜੀ।
ਤੇ ਨੈਚੁਰਲੀ ਐਜ਼ ਅ ਬਿਜ਼ਨਸਮੈਨ ਅਗਰ ਮੈਂ ਹੋਵਾਂ, ਮੈਂ ਆਪਣੇ ਬ੍ਰਾਂਡ ਨੂੰ ਆਬਵੀਅਸਲੀ ਉੱਥੇ ਪ੍ਰਮੋਟ ਕਰੂੰਗਾ ਜਿੱਥੇ Engagement ਜ਼ਿਆਦਾ ਹੈ।